ਸਤਿ ਸ਼੍ਰੀ ਅਕਾਲ, R P D ਚੌਵੀ ਤੁਸੀਂ ਦੇਖ ਰਹੇ ਹੋ, ਮੈਂ ਸਾਰਿਕਾ ਅਟਵਾਲ ਹਾਜ਼ਰ ਹਾਂ ਅੱਜ ਦਾ ਪ੍ਰੋਗਰਾਮ ਵਿਚਾਰ ਵਟਾਂਦਰਾ ਲੈ ਕੇ। ਮੇਰੇ ਨਾਲ ਨੇ ਹਰ ਵਾਰ ਦੀ ਤਰ੍ਹਾਂ ਸੀਨੀਅਰ ਪੱਤਰਕਾਰ ਡਾਕਟਰ ਤੇਜਿੰਦਰ Tvirli ਜੀ। ਨਮਸਕਾਰ ਸਰ।
ਨਮਸਕਾਰ।
ਜੀ, ਅੱਜ ਇਸ ਪ੍ਰੋਗਰਾਮ ਦੇ ਵਿੱਚ ਅਸੀਂ ਅੱਜ ਦੀ ਮੁੱਖ ਖਬਰ ਲਵਾਂਗੇ, ਉਹ ਇਹ ਹੈ ਕਿ ਦੇਸ਼ ਵਿੱਚ ਆਪੋਜੀਸ਼ਨ ਦੇ ਆਗੂ ਰਾਹੁਲ ਗਾਂਧੀ ਅੱਜ ਪੰਜਾਬ ਦੇ ਦੌਰੇ ਤੇ ਹਨ। ਸਰ, ਤੁਸੀਂ ਇਸ ਨੂੰ ਕਿਵੇਂ ਦੇਖਦੇ ਹੋ?
ਦੇਖੋ, ਰਾਹੁਲ ਗਾਂਧੀ ਪਿਛਲੇ ਦਿਨਾਂ ਤੋਂ ਵੱਡੇ ਪੱਧਰ ਤੇ ਚਰਚਾ ਵਿੱਚ ਹੈ ਕਿਉਂਕਿ ਉਹ ਆਪੋਜੀਸ਼ਨ ਦਾ ਲੀਡਰ ਹੈ ਤੇ ਇਸ ਵਾਰੀ ਜਿਹੜੀ ਐਨਡੀਏ ਦੀ ਸਰਕਾਰ ਹੈ, ਉਹ ਆਪਣੇ ਬਲਬੂਤੇ ਤੇ ਨਹੀਂ ਬਣੀ ਤੇ ਕਿਸੇ ਵੀ ਵੇਲੇ ਉਹ ਡਿੱਗ ਵੀ ਸਕਦੀ ਹੈ।
ਜੀ, ਹੂੰ ਜੀ ਜੀ
ਲੋਕਾਂ ਦੀਆਂ ਆਸਾਂ ਹੁਣ ਰਾਹੁਲ ਗਾਂਧੀ ਤੇ ਬਣਦੀਆਂ ਜਾ ਰਹੀਆਂ ਨੇ।
ਹੂੰ
ਇਸੇ ਕਰਕੇ ਮੈਂ ਦੇਖ ਰਿਹਾ, ਭਾਵੇਂ ਜਿਹੜਾ ਜਿਹਨੂੰ ਮੇਨ ਸਟ੍ਰੀਮ ਦਾ ਮੀਡੀਆ ਕਹਿੰਦੇ ਆ, ਜਿਹਨੂੰ ਅਸੀਂ ਗੋਦੀ ਮੀਡੀਆ ਦੇ ਨਾਂ ਨਾਲ ਵੀ ਜਾਣਦੇ, ਉਸ ਮੀਡੀਆ ਨੇ ਰਾਹੁਲ ਨੂੰ ਅਜੇ ਵੀ ਉਹ ਬਣਦੀ ਥਾਂ ਨਹੀਂ ਦਿੱਤੀ।
ਜੀ ਹੂੰ
ਪ੍ਰੈਸ ਨੇ ਅਜੇ ਰਾਹੁਲ ਨੂੰ ਬਣਦੀ ਥਾਂ ਨਹੀਂ ਦਿੱਤੀ।
ਬਿਲਕੁਲ।
ਪਰੰਤੂ ਜਿਹੜਾ ਸੋਸ਼ਲ ਮੀਡੀਆ ਹੈ, ਉਸ ਤੇ ਜਿੰਨੇ ਲਾਇਕ, ਜਿੰਨੇ ਕਮੈਂਟ ਰਾਹੁਲ ਗਾਂਧੀ ਦੇ ਹੱਕ 'ਚ ਆ ਰਹੇ ਨੇ, ਉਸ ਤੋਂ ਲੱਗਦਾ ਹੈ ਕਿ ਰਾਹੁਲ ਹੋਰਾਂ ਦੀਆਂ ਜਿਹੜੀਆਂ ਗਤੀਆਂ ਵਿਧੀਆਂ ਨੇ, ਉਹ ਕਿੱਧਰ ਨੂੰ ਜਾ ਰਿਹਾ, ਕੀ ਬੋਲ ਰਿਹਾ, ਕੀ ਕਰ ਰਿਹਾ, ਉਹਦਾ ਜਿਹੜਾ ਬੜਾ ਗੰਭੀਰਤਾ ਨਾਲ ਨੋਟਿਸ ਲਿਆ ਜਾ ਰਿਹਾ।
ਹੂੰ ਹੂੰ ਜੀ
ਹੁਣ ਜਦੋਂ ਪਿਛਲੇ ਦਿਨਾਂ 'ਚ ਰਾਹੁਲ ਗਾਂਧੀ ਹੋਰਾਂ ਨੇ ਕਿਹਾ ਕਿ ਮੈਂ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕੇ ਦਾ ਦੌਰਾ ਕਰਨਾ ਹੈ, ਤਾਂ ਲੋਕਾਂ ਦੀਆਂ ਨਜ਼ਰਾਂ ਉਸ ਪਰ ਟਿਕ ਗਈਆਂ।
ਹੂੰ ਜੀ ਬਿਲਕੁਲ।
ਭਾਵੇਂ ਅਸੀਂ ਇਹ ਸਮਝਦੇ ਹਾਂ ਕਿ ਕਾਂਗਰਸ ਪਾਰਟੀ ਨਾ ਤਾਂ ਪੰਜਾਬ ਵਿੱਚ ਹੀ ਹੁਕਮਰਾਨ ਪਾਰਟੀ ਹੈ ਤੇ ਨਾ ਹੀ ਦਿੱਲੀ ਵਿੱਚ ਹੁਕਮਰਾਨ ਪਾਰਟੀ ਹੈ।
ਹੂੰ ਬਿਲਕੁਲ।
ਇਹ ਬੁਰਜੂਆ ਪਾਰਟੀਆਂ ਕੋਲ ਸੱਤਾ ਤੋਂ ਬਾਹਰ ਹੋਣ ਤਾਂ ਲੈਣ ਦੇਣ ਲਈ ਕੁਝ ਨਹੀਂ ਹੁੰਦਾ।
ਹੂੰ
ਇਹ ਕੇਵਲ ਆਰਥਿਕ ਪੈਚ ਪੈਕੇਜ ਦੀ ਦ੍ਰਿਸ਼ਟੀ ਤੋਂ ਹੀ ਅਸੀਂ ਰਾਹੁਲ ਦੀ ਵਿਜ਼ਿਟ ਨੂੰ ਨਹੀਂ ਦੇਖ ਸਕਦੇ ਕਿਉਂਕਿ ਪੰਜਾਬ ਦੀ ਤਬਾਹੀ ਦਾ ਜਿਹੜਾ ਮੰਜ਼ਰ ਰਾਹੁਲ ਗਾਂਧੀ ਨੇ ਆਪਣੀਆਂ ਅੱਖਾਂ ਨਾਲ ਦੇਖ ਜਾਣਾ ਹੈ, ਉਹ ਮੰਜ਼ਰ ਉਹਨਾਂ ਨੇ ਦੇਸ਼ ਦੀ ਪਾਰਲੀਮੈਂਟ ਵਿੱਚ ਪੇਸ਼ ਕਰਨਾ ਹੈ।
ਜੀ, ਹੂੰ ਜੀ
ਉਹ ਮੰਜ਼ਰ ਜਦੋਂ ਪਾਰਲੀਮੈਂਟ ਵਿੱਚ ਪੇਸ਼ ਹੋਣਾ ਹੈ ਤਾਂ ਕੰਪੈਰੀਟਿਵ ਐਨਾਲਿਸਿਸ ਹੋਣੇ ਨੇ ਕਿ ਅਫਗਾਨਿਸਤਾਨ ਵਿੱਚ ਆਏ ਭੁਚਾਲ ਨਾਲ ਹੋਈ ਤਬਾਹੀ ਤੇ ਹਿੰਦੁਸਤਾਨ ਦੀ ਸਰਕਾਰ ਗੁਆਂਢੀ ਮੁਲਕ ਨੂੰ ਕਿੰਨੇ ਪੈਸੇ ਦੀ ਮਦਦ ਤੇ ਕਿੰਨੀ ਫੌਰੀ ਮਦਦ ਦਿੰਦੀ ਹੈ।
ਹੂੰ ਜੀ
ਦੂਸਰੇ ਬੰਨੇ ਕਿੱਡੀ ਵੱਡੀ ਤਬਾਹੀ ਦੇ ਬਾਵਜੂਦ ਹਿਮਾਚਲ ਤੇ ਪੰਜਾਬ ਨੂੰ ਕਿੰਨੀ ਨਿਗੂਣੀ ਮਦਦ ਮਿਲ ਰਹੀ ਹੈ।
ਹੂੰ ਜੀ
ਹਿਮਾਚਲ ਦਾ ਵੀ ਬਹੁਤ ਨੁਕਸਾਨ ਹੋਇਆ, ਪਰ ਕਿਉਂਕਿ ਹਿਮਾਚਲ ਵਿੱਚ ਵੀ ਕਾਂਗਰਸ ਦੀ ਸਰਕਾਰ ਹੈ, ਪੰਜਾਬ 'ਚ ਵੀ ਇੰਡੀਆ ਗਠਬੰਧਨ ਦੀ ਸਰਕਾਰ ਹੈ, ਆਮ ਆਦਮੀ ਪਾਰਟੀ ਦੀ ਸਰਕਾਰ ਹੈ ਸੋ ਉੱਤੇ ਐਨਡੀਏ ਦੀ ਸਰਕਾਰ ਹੈ।
ਬਿਲਕੁਲ ਬਿਲਕੁਲ। ਹੂੰ ਜੀ,
ਐਨਡੀਏ ਤਾਂ ਪਿਛਲੇ ਲੰਮੇ ਸਮੇਂ ਤੋਂ ਇਹ ਗੱਲ ਕਹਿੰਦੀ ਆ ਰਹੀ ਹੈ ਨਾ ਕਿ ਡਬਲ ਇੰਜਨ ਦੀ ਸਰਕਾਰ ਲਓ ਜੇ ਫਾਇਦੇ ਲੈਣੇ ਨੇ।
ਹੂੰ
ਹੁਣ ਡਬਲ ਇੰਜਨ ਦੀ ਸਰਕਾਰ ਕੀ ਫਾਇਦੇ ਦਿੰਦੀ ਹੈ ਉਹਨਾਂ ਫਾਇਦਿਆਂ ਦੀ ਜੇ ਇੱਕ ਕੰਪੈਰੀਟਿਵ ਸਟੱਡੀ ਕੀਤੀ ਜਾਵੇ ਤਾਂ ਜੋ ਦਿਆਲਤਾ ਦਾ ਤੇ ਪੈਸੇ ਦਾ ਮੀਂਹ ਬਿਹਾਰ ਦੀਆਂ ਚੋਣਾਂ ਤੋਂ ਪਹਿਲਾਂ ਬਿਹਾਰ ਤੇ ਪਾਇਆ ਜਾ ਰਿਹਾ, ਜੋ ਆਂਧਰਾ ਪ੍ਰਦੇਸ਼ ਤੇ ਕੀਤਾ ਜਾ ਰਿਹਾ ਹੈ, ਉਹ ਕਿਸੇ ਤੋਂ ਲੁਕਿਆ ਹੋਇਆ ਨਹੀਂ।
ਜੀ, ਹੂੰ ਜੀ ਜੀ, ਹੂੰ
ਉਹ ਸੌਦੇਬਾਜ਼ੀ ਆਪਣੀਆਂ ਦੋਨਾਂ ਵਿਸਾਖੀਆਂ ਦੇ ਪ੍ਰਸੰਗ 'ਚ ਕੀਤੀ ਜਾ ਰਹੀ ਹੈ।
ਜੀ ਜੀ।
ਸੋ ਇਸ ਕਰਕੇ ਅਸੀਂ ਇਹ ਸਮਝਦੇ ਹਾਂ ਕਿ ਦੇਸ਼ ਦੀ ਹਕੂਮਤ ਇੱਕ ਬੰਨੇ, ਦੇਸ਼ ਦਾ ਸਿਆਸੀ ਢਾਂਚਾ ਇੱਕ ਬੰਨੇ, ਤੇ ਪੰਜਾਬ ਉਸ ਸਿਆਸੀ ਢਾਂਚੇ ਵਿੱਚ ਵੱਖਰੀ ਸੋਚ ਦਾ ਲਖਾਇਕ ਹੋਣ ਕਰਕੇ ਉਸ ਸੰਕਟ ਨੂੰ ਜਿਹੜਾ ਉਹ ਹੰਢਾ ਰਿਹਾ
ਬਿਲਕੁਲ, ਜੀ ਜੀ।
ਇੱਕ ਵਿਸ਼ੇਸ਼ ਜਹਾਜ਼ ਦੇ ਰਾਹੀਂ ਅੰਮ੍ਰਿਤਸਰ ਪੁੱਜੇ ਸਵੇਰੇ ਨੌ ਵਜੇ ਰਾਹੁਲ ਗਾਂਧੀ ਦੀ ਵੱਡੇ ਪੱਧਰ ਤੇ ਉਡੀਕ ਜਿਹੜਾ ਕਾਂਗਰਸੀ ਲੀਡਰ, ਬੁੱਧੀਜੀਵੀ, ਚਿੰਤਕ ਲੋਕ ਕਰ ਰਹੇ ਸੀ ਕਿਉਂਕਿ ਜਿਹੜੇ ਮੇਰੇ ਵਰਗੇ ਪੱਤਰਕਾਰੀ ਦੀ ਮੱਸ ਰੱਖਦੇ ਲੋਕ ਨੇ, ਉਹ ਵੀ ਲਾਈਵ ਜਿਹੜਾ ਭਾਸਕਰ ਤੇ ਨਾਲ ਮਿੰਟ ਮਿੰਟ ਤੇ ਆ ਰਿਹਾ ਸੀਗਾ, ਉਹ ਲੋਕੀ ਉਹਨੂੰ ਅਪਡੇਟ ਕਰ ਰਹੇ ਸੀ ਤੇ ਉਹ ਦੇਖਿਆ ਜਾ ਰਿਹਾ ਸੀ ਕਿ ਰਾਹੁਲ ਗਾਂਧੀ ਹੁਣ ਕਿੱਥੇ ਗਿਆ, ਹੁਣ ਕਿੱਥੇ ਗਿਆ।
ਜੀ, ਹੂੰ ਜੀ ਜੀ
ਇਹ ਜਿਹੜਾ ਪ੍ਰੋਗਰਾਮ ਹੈ, ਇਹ ਪ੍ਰੋਗਰਾਮ ਸਵੇਰੇ ਨੌ ਵਜੇ ਤੋਂ ਪਹਿਲਾਂ ਸ਼ੁਰੂ ਹੋ ਗਿਆ। ਜਦੋਂ ਉਹ ਆਪਣੇ ਘਰੋਂ ਉੱਠੇ, ਤਿਆਰ ਹੋਏ, ਉਹਨਾਂ ਨੇ ਦਿੱਲੀ ਤੋਂ ਜਹਾਜ਼ ਫੜਿਆ, ਜਦੋਂ ਅੰਮ੍ਰਿਤਸਰ ਲੈਂਡ ਕੀਤਾ, ਉਸ ਤੋਂ ਪਹਿਲਾਂ ਕਾਂਗਰਸੀ ਆਗੂ ਕੈਪਟਨ ਅਮਰਿੰਦਰ ਸਿੰਘ ਰਾਜਾ ਵੜਿੰਗ, ਇਹ ਜਿਹੜੇ ਉਹਦੇ ਪ੍ਰਧਾਨ ਨੇ ਕਾਂਗਰਸ ਦੇ, ਇਹਦੇ ਨਾਲ ਪ੍ਰਤਾਪ ਸਿੰਘ ਬਾਜਵਾ ਹੋਰੀ ਜਿਹੜੇ ਆਪੋਜੀਸ਼ਨ ਦੇ ਲੀਡਰ ਨੇ ਪੰਜਾਬ ਦੇ, ਸਾਬਕਾ ਉਪ ਮੁੱਖ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਹੋਰੀ ਨੇ, ਅੰਮ੍ਰਿਤਸਰ ਤੋਂ ਗੁਰਜੀਤ ਔਜਲਾ ਹੋਰੀ ਜਿਹੜੇ ਐਮਪੀ ਨੇ।
ਜੀ, ਜੀ।
ਸੋ ਵੱਡੇ ਪੱਧਰ ਤੇ ਜਿਹੜੇ ਕਾਂਗਰਸੀ ਲੀਡਰ ਸੀਗੇ ਉਹ ਉਹਨਾਂ ਦੀ ਇੰਤਜ਼ਾਰ ਵਿੱਚ ਲੱਗੇ ਹੋਏ ਸੀ।
ਹੂੰ
ਉਹਨਾਂ ਦਾ ਰੂਟ ਪਲਾਨ ਤੈਅ ਸੀਗਾ। ਪੁਲਿਸ ਦੀ ਖਾਸ ਸਿਕਿਉਰਿਟੀ ਦੇ ਵਿੱਚ ਪੱਤਰਕਾਰਾਂ ਨੂੰ ਵੀ ਉਹਨਾਂ ਤੱਕ ਨਹੀਂ ਜਾਣ ਦਿੱਤਾ ਗਿਆ, ਪਰ ਜਿਨ੍ਹਾਂ ਜਨਸਧਾਰਨ ਲੋਕਾਂ ਨੂੰ ਜਿੱਥੇ-ਜਿੱਥੇ ਉਹਨਾਂ ਨੇ ਮਿਲਣਾ ਸੀ, ਉੱਥੇ-ਉੱਥੇ ਉਹ ਉਹਨਾਂ ਉਹਨਾਂ ਲੋਕਾਂ ਨੂੰ ਮਿਲੇ ਨੇ।
ਜੀ।
ਸਿਕਿਉਰਿਟੀ ਦਾ ਖਾਸ ਤੌਰ ਤੇ ਪ੍ਰਬੰਧ ਜਿਹੜਾ ਹੈ ਉਹ ਰੱਖਿਆ ਗਿਆ। ਉਹ ਰੱਖਣਾ ਇਸ ਕਰਕੇ ਵੀ ਮੈਨੂੰ ਲੱਗਦਾ ਹੈ ਜ਼ਰੂਰੀ ਹੋ ਗਿਆ ਹੈ ਕਿਉਂਕਿ ਰਾਹੁਲ ਗਾਂਧੀ ਦੀ ਜਾਨ ਨੂੰ ਖਤਰੇ ਦਾ ਇੱਕ ਬਿਆਨ ਜਿਹੜਾ ਹੈ ਉਹ ਦੇਸ਼ ਦੇ ਜ਼ਿੰਮੇਵਾਰ ਧਿਰ ਨੇ ਦਿੱਤਾ ਹੈ।
ਜੀ।
ਉਹਨਾਂ ਦੀ ਜਾਨ ਨੂੰ ਖਤਰਾ ਹੋ ਵੀ ਸਕਦਾ ਹੈ ਕਿਉਂਕਿ ਜਿਹੜਾ ਬੰਦਾ ਆਪੋਜੀਸ਼ਨ ਦਾ ਲੀਡਰ ਹੋਵੇ ਉਹਨੂੰ ਇਹੋ ਜਿਹਾ ਥ੍ਰੈਟ ਮਿਲ ਵੀ ਸਕਦੇ ਨੇ।
ਜੀ ਜੀ।
ਸੋ ਮੈਂ ਸਮਝਦਾ ਵੀ ਅੰਮ੍ਰਿਤਸਰ ਅਜਨਾਲਾ ਏਰੀਆ ਖਾਸ ਕਰਕੇ ਔਰ ਗੁਰਦਾਸਪੁਰ ਤੇ ਪਠਾਨਕੋਟ ਦਾ ਦੌਰਾ ਜਿਹੜਾ ਹੈ, ਉਹ ਜਦੋਂ ਉਹਨਾਂ ਨੇ ਆਰੰਭ ਕੀਤਾ ਤੇ ਗੱਡੀ ਚਲਾਉਣ ਦਾ ਜਿਹੜਾ ਕਾਰਜ ਹੈ ਉਹ ਅਮਰਿੰਦਰ ਸਿੰਘ ਰਾਜਾ ਵੜਿੰਗ ਹੋਰਾਂ ਨੇ ਕੀਤਾ ਔਰ ਡਰਾਈਵਰ ਨੇ ਨਹੀਂ ਗੱਡੀ ਚਲਾਈ, ਉਹਨਾਂ ਨੇ ਗੱਡੀ ਚਲਾਈ।
ਜੀ।
ਜਦੋਂ ਮੈਂ ਉਹ ਸੀਨ ਦੇਖਿਆ ਤਾਂ ਮੈਨੂੰ ਲੱਗਾ ਕਿ ਇਹ ਇਹ ਇੱਕ ਵਧੀਆ ਜੈਸਚਰ ਹੈ ਕਿ ਤੁਸੀਂ ਆਪਣੇ ਜਿਹੜਾ ਰਾਸ਼ਟਰੀ ਲੀਡਰ ਹੈ ਉਹਦੇ ਨਾਲ ਉਹਦੇ ਇਹ ਗਾਈਡ ਬਣ ਕੇ, ਉਹਦੇ ਰਾਹ ਦਸੇਰੇ ਬਣ ਕੇ ਆਪਣੇ ਲੋਕਾਂ 'ਚ ਉਹਨਾਂ ਨੂੰ ਲੈ ਕੇ ਜਾਂਦੇ ਹੋ।
ਹੂੰ ਜੀ।
ਸੋ ਰਾਹੁਲ ਗਾਂਧੀ ਦੀ ਇਸ ਖਬਰ ਨੇ ਪੰਜਾਬ 'ਚ ਜਦੋਂ ਦੁਖੀ ਪੰਜਾਬੀ ਨੇ ਉਹਨਾਂ ਨੂੰ ਇੱਕ ਬਣਦੀ ਥਾਂ ਦਿੱਤੀ ਹੈ।
ਜੀ ਬਿਲਕੁਲ। ਸਰ, ਇਸ ਦੌਰੇ ਦੌਰਾਨ ਰਾਹੁਲ ਗਾਂਧੀ ਨੇ ਕਿਹੜੀਆਂ-ਕਿਹੜੀਆਂ ਗੱਲਾਂ ਕੀਤੀਆਂ ਲੋਕਾਂ ਦੇ ਨਾਲ ਤੇ ਉਹਨਾਂ ਦੀ ਜਿਹੜੀ ਬੋਡੀ ਲੈਂਗੁਏਜ ਸੀਗੀ ਉਹ ਕਿਹੜੀ ਸੀ, ਕੀ ਸੀ?
ਦੇਖੋ, ਮੈਂ ਦੇਖਦਾ ਕਿ ਰਾਹੁਲ ਗਾਂਧੀ ਹੋਰਾਂ ਨੇ ਵਾਈਟ ਰੰਗ ਦੀ ਟੀ-ਸ਼ਰਟ ਪਾਉਂਦੇ ਹੁੰਦੇ ਨੇ।
ਜੀ।
ਵਾਈਟ ਰੰਗ ਦੀ ਟੀ-ਸ਼ਰਟ ਦੇ ਨਾਲ ਉਹ ਇਸ ਉਮਰ 'ਚ ਵੀ ਜਵਾਨ ਲੱਗਦੇ ਨੇ ਤੇ ਉਹ ਬੜੀ ਫੁਰਤੀ ਦੇ ਨਾਲ ਚੱਲ ਰਹੇ ਸੀ, ਆਪਣੇ ਕਾਫਲੇ ਦੀ ਅਗਵਾਈ ਕਰਦੇ ਸੀ।
ਹੂੰ ਜੀ।
ਉਹਨਾਂ ਦੇ ਚਿਹਰੇ ਤੋਂ ਇਸ ਗੱਲ ਦੀ ਸ਼ਿਕਨ ਦਿਖਾਈ ਦੇ ਰਹੀ ਸੀ ਕਿ ਪੰਜਾਬ ਦੇ ਨਾਲ ਜਿੱਡਾ ਵੱਡਾ ਕੁਦਰਤ ਨੇ ਇਹ ਹਾਦਸਾ ਕੀਤਾ ਹੈ, ਉਹਦੇ ਮੁਕਾਬਲੇ ਤੇ ਇਹਨਾਂ ਨੂੰ ਮੁਆਵਜ਼ਾ ਨਹੀਂ ਮਿਲਿਆ।
ਹੂੰ ਜੀ ਹੂੰ
ਰਾਹੁਲ ਗਾਂਧੀ ਕਿਉਂਕਿ ਪਿਛਲੇ ਲੰਮੇ ਸਮੇਂ ਤੋਂ ਇੱਕ ਖਾਸ ਪਰਸਨੈਲਿਟੀ ਦੇ ਮਾਲਕ ਨੇ ਔਰ ਉਸੇ ਹਿਸਾਬ ਨਾਲ ਸੋਚਦੇ ਨੇ, ਚੱਲਦੇ ਨੇ।
ਜੀ।
ਉਹ ਇਹ ਸਮਝਦੇ ਆ ਕਿ ਪੰਜਾਬ ਕੀ ਹੈ, ਉਹ ਚੰਗੀ ਤਰ੍ਹਾਂ ਸਮਝਦੇ। ਉਹਨਾਂ ਨਾਲੋਂ ਵਧੀਆ ਪੰਜਾਬ ਨੂੰ ਕੋਈ ਨਹੀਂ ਸਮਝ ਸਕਦਾ ਰਾਜਸੀ ਲੀਡਰਾਂ 'ਚ।
ਜੀ।
ਉਹਨਾਂ ਦੇ ਪਰਿਵਾਰ ਨੇ ਆਪਣੀ ਬੇਸਮਝੀ ਦੀ ਕੀਮਤ ਉਤਾਰੀ ਹੈ ਔਰ ਰਾਹੁਲ ਗਾਂਧੀ ਕਦੀ ਵੀ ਉਹ ਭੁੱਲਾਂ ਦੁਬਾਰਾ ਨਹੀਂ ਕਰ ਸਕਦਾ ਜਿਹੜੀਆਂ ਭੁੱਲਾਂ ਉਹਦੇ ਪੁਰਖਿਆਂ ਨੇ ਕੀਤੀਆਂ।
ਹੂੰ ਜੀ ਜੀ।
ਇਸ ਕਰਕੇ ਉਹ ਜਿਨ੍ਹਾਂ ਲੋਕਾਂ ਨੂੰ ਮਿਲੇ, ਉਹਨਾਂ ਲੋਕਾਂ 'ਚ ਅਪਣੱਤ ਨਾਲ ਮਿਲੇ ਨੇ। ਉਹਨਾਂ ਦੀ ਮਿਲਣੀ ਦੇ ਵਿੱਚ ਇੱਕ ਅਪਣੱਤ ਸੀ। ਉਹ ਜਦੋਂ ਬੀੜ ਬਾਬਾ ਬੁੱਢਾ ਸਾਹਿਬ ਦੇ ਗੁਰਦੁਆਰੇ 'ਚ ਗਏ ਨੇ ਤਾਂ ਉੱਥੇ ਵੀ ਉਹ ਨਤਮਸਤਕ ਹੋਏ ਨੇ ਔਰ ਉਹਨਾਂ ਤੋਂ ਬਾਅਦ ਲੋਕਾਂ 'ਚ ਗਏ ਨੇ ਔਰ ਬਹੁਤ ਫੁਰਤੀ ਦੇ ਨਾਲ ਇਹ ਟੂਰ ਪ੍ਰੋਗਰਾਮ ਵੱਡਾ ਸੀਗਾ, ਜਿੰਨੇ ਵੱਡੇ ਹਲਕੇ 'ਚ ਉਹਨਾਂ ਨੇ ਜਾਣਾ ਆ, ਜੋ ਪ੍ਰੋਗਰਾਮ ਉਲੀਕਿਆ ਗਿਆ ਉੱਥੇ ਉਹ ਬੜਾ ਸਮੇਂ ਸਿਰ ਉੱਥੇ ਆਪਣੇ ਸ਼ਡਿਊਲ ਪ੍ਰੋਗਰਾਮ ਮੁਤਾਬਕ ਚੱਲ ਰਹੇ ਸੀਗੇ।
ਹੂੰ ਜੀ। ਜੀ।
ਅਜੇ ਵੀ ਉਹਨਾਂ ਨੇ ਪਠਾਨਕੋਟ ਦਾ ਦੌਰਾ ਜੇ ਕਰਨਾ ਸੀਗਾ ਜਦ ਤੱਕ ਆਪਾਂ ਰਿਕਾਰਡ ਕਰ ਰਹੇ ਹਾਂ।
ਜੀ ਬਿਲਕੁਲ। ਸਰ, ਇਸ ਤੋਂ ਪਹਿਲਾਂ, ਰਾਹੁਲ ਗਾਂਧੀ ਤੋਂ ਪਹਿਲਾਂ ਦੀ ਗੱਲ ਕਰੀਏ ਤਾਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਨੇ, ਉਹਨਾਂ ਨੇ ਵੀ ਪੰਜਾਬ ਦਾ ਦੌਰਾ ਕੀਤਾ ਸੀਗਾ ਤੇ ਉਹਨਾਂ ਨੇ ਪੰਜਾਬ ਦੇ ਜਿਹੜੇ ਹੜ੍ਹ ਪੀੜਤ ਨੇ ਉਹਨਾਂ ਨੂੰ ਜੋ ਦਿੱਤਾ ਉਹ ਕੀ ਕਾਫੀ ਸੀ, ਇਸ ਬਾਰੇ ਕੀ ਕਹਿਣਾ?
ਦੇਖੋ, ਪੰਜਾਬ ਦਾ ਨੁਕਸਾਨ ਬਹੁਤ ਵੱਡੇ ਪੱਧਰ ਤੇ ਹੋ ਗਿਆ।
ਜੀ।
ਪੰਜਾਬ 'ਚ ਲਗਭਗ ਤਿੰਨ ਲੱਖ ਏਕੜ ਫਸਲ ਤਬਾਹ ਹੋ ਗਈ ਹੈ ਤੇ ਦੋ ਲੱਖ ਏਕੜ ਫਸਲ ਤਾਂ ਇੰਨੀ ਜ਼ਿਆਦਾ ਤਬਾਹ ਹੋ ਗਈ ਹੈ ਕਿ ਰੇਤ ਵਿਛ ਗਈ ਹੈ ਖੇਤਾਂ 'ਚ, ਸ਼ਾਇਦ ਇੰਨੀ ਛੇਤੀ ਉਹ ਰੇਤ ਚੁੱਕੀ ਵੀ ਨਾ ਜਾਵੇ ਤੇ ਕਣਕ ਵੀ ਨਾ ਬੀਜੀ ਜਾਵੇ।
ਹੂੰ ਬਿਲਕੁਲ।
ਵੱਡੇ ਪੱਧਰ ਤੇ ਜਾਨੀ ਨੁਕਸਾਨ ਤਾਂ ਹੋਣੋਂ ਬਚ ਗਿਆ, ਪਰ ਫਿਰ ਵੀ ਪੈਂਤੀ ਦੇ ਕਰੀਬ ਕੀਮਤੀ ਜਾਨਾਂ ਇਹ ਹੜ੍ਹ ਨੇ ਪੰਜਾਬੀਆਂ ਦੀਆਂ ਲੈ ਲਈਆਂ ਨੇ।
ਜੀ।
ਜਿਹੜਾ ਨੁਕਸਾਨ ਹੋਇਆ ਹੈ ਉਹਦੀ ਭਰਪਾਈ ਤਾਂ ਦੇਰ ਸਵੇਰ ਹੋ ਜਾਣੀ ਹੈ, ਪਰ ਜਿਹੜਾ ਰਾਹਤ ਪੈਕੇਜ ਦੇ ਨਾਂ ਤੇ ਜਾਂ ਮੋਦੀ ਹੋਰਾਂ ਦਾ ਐਕਸ ਉੱਤੇ ਟਵੀਟ ਵੀ ਨਾ ਕਰਨਾ, ਦੋ ਹਰਫ ਵੀ ਪੰਜਾਬ ਲਈ ਨਾ ਲਿਖਣਾ, ਉਹ ਲੋਕਾਂ ਨੂੰ ਚੁੱਭ ਰਿਹਾ ਹੈ, ਉਹ ਲੋਕਾਂ ਨੂੰ ਅੱਖਰ ਰਿਹਾ ਹੈ।
ਹੂੰ ਜੀ। ਹੂੰ
ਪਿਛਲੇ ਦਿਨਾਂ 'ਚ ਮੈਂ ਦੇਖਿਆ ਵੱਖ-ਵੱਖ ਅਖਬਾਰਾਂ 'ਚ ਨਰਿੰਦਰ ਮੋਦੀ ਹੋਰਾਂ ਦੇ ਕੁਝ ਆਰਟੀਕਲ ਵੀ ਜਿਹੜੇ ਆ ਕੁਝ ਪਰਸਨੈਲਿਟੀਆਂ ਬਾਰੇ ਸਾਡੀਆਂ ਅਖਬਾਰਾਂ ਨੇ ਟਰਾਂਸਲੇਟ ਕਰਕੇ ਛਾਪੇ ਨੇ।
ਹੂੰ
ਮੋਦੀ ਹੋਰਾਂ ਨੇ ਇਹ ਨਹੀਂ ਕਿ ਸਮਿਆਂ 'ਚ ਟਵੀਟ ਨਹੀਂ ਕੀਤੇ, ਉਹਨਾਂ ਟਵੀਟ ਕੀਤੇ ਨੇ, ਐਕਸ ਤੇ ਪੋਸਟਾਂ ਪਾਈਆਂ ਨੇ।
ਜੀ
ਇਹਦੇ ਬਾਵਜੂਦ ਪੰਜਾਬ ਪ੍ਰਤੀ ਉਹਨਾਂ ਦੀ ਕੋਈ ਪੋਸਟ ਦਿਖਾਈ ਨਹੀਂ ਦਿੱਤੀ ਉਹਨਾਂ ਦੇ ਆਉਣ ਤੋਂ ਪਹਿਲਾਂ।
ਜੀ।
ਹੁਣ ਜਿਹੜਾ ਵਿਅਕਤੀ ਪੋਸਟ ਨਾ ਕਰਨੀ ਚਾਹੁੰਦਾ ਹੋਵੇ, ਦੇਸ਼ ਦਾ ਪ੍ਰਧਾਨ ਮੰਤਰੀ ਹੋਵੇ, ਉਹਦੇ ਬਾਰੇ ਵੀ ਕੀ ਕਿਹਾ ਜਾ ਸਕਦਾ ਹੈ?
ਜੀ।
ਜਦੋਂ ਆਏ ਨੇ ਉਹਨਾਂ ਨੇ, ਕਿਉਂਕਿ ਕੇਂਦਰੀ ਟੀਮਾਂ ਪਹਿਲਾਂ ਆ ਚੁੱਕੀਆਂ ਸੀ, ਉਹਨਾਂ ਸਰਵੇ ਕੀਤਾ ਸੀ, ਉਹਨਾਂ ਦੀ ਸਰਵੇ ਦੀ ਗਾਈਡਲਾਈਨ ਮੁਤਾਬਕ ਹੀ ਉਹਨਾਂ ਨੇ ਜੋ ਪੰਜਾਬ ਨੂੰ ਵਿੱਤੀ ਸਹਾਇਤਾ ਦੇਣੀ ਸੀ ਉਹ ਦਿੱਤੀ ਹੈ।
ਜੀ ਜੀ।
ਉਹ ਵਿੱਤੀ ਸਹਾਇਤਾ ਨੂੰ ਕੋਈ ਥੋੜ੍ਹੀ ਕਹਿ ਸਕਦਾ ਹੈ, ਕੋਈ ਬਹੁਤ ਥੋੜ੍ਹੀ ਕਹਿ ਸਕਦਾ ਹੈ ਤੇ ਕੋਈ ਦੁਗੂਣੀ ਵੀ ਕਹਿ ਸਕਦਾ ਹੈ।
ਹੂੰ ਜੀ।
ਸੋਲਾਂ ਸੌ ਕਰੋੜ ਰੁਪਈਆ ਪੰਜਾਬ ਦੇ ਲਈ ਤੇ ਪੰਦਰਾਂ ਸੌ ਕਰੋੜ ਰੁਪਈਆ ਹਿਮਾਚਲ ਦੇ ਲਈ। ਤਬਾਹੀ ਹਿਮਾਚਲ 'ਚ ਵੀ ਬਹੁਤ ਹੋਈ ਹੈ, ਉੱਥੇ ਜੀਆਂ ਦਾ ਨੁਕਸਾਨ ਵੀ ਬਹੁਤ ਹੋਇਆ, ਉੱਥੇ ਲੋਕਾਂ ਦਾ ਮੁੜ ਵਸੇਵਾ ਹੋ ਸਕਣਾ ਕਿ ਨਹੀਂ ਹੋ ਸਕਣਾ, ਸੜਕਾਂ ਬਣ ਸਕਣੀਆਂ ਕਿ ਨਹੀਂ ਬਣ ਸਕਣੀਆਂ, ਉੱਥੇ ਵੱਖਰੀਆਂ ਤਰ੍ਹਾਂ ਦੀਆਂ ਸਮੱਸਿਆਵਾਂ ਨੇ।
ਬਿਲਕੁਲ ਬਿਲਕੁਲ ਸਰ। ਹੂੰ ਜੀ।
ਹੁਣ ਇਹ ਜਿਹੜੀ ਮਦਦ ਸਾਨੂੰ ਆਈ ਹੈ, ਇਹਦੇ ਵਿੱਚ ਬਾਰਾਂ ਹਜ਼ਾਰ ਕਰੋੜ ਰੁਪਏ ਦੀ ਜਿਹੜੀ ਡਿਜ਼ਾਸਟਰ ਮੈਨੇਜਮੈਂਟ ਲਈ ਮਦਦ ਪਹਿਲਾਂ ਆਈ ਹੈ, ਉਹ ਉਹਦੇ ਤੋਂ ਵੱਖਰੀ ਹੈ, ਇਹ ਸੋਲਾਂ ਸੌ ਕਰੋੜ ਦੀ।
ਜੀ।
ਇਹਦੇ ਨਾਲ ਹੀ ਜਿਹੜੇ ਬਦਕਿਸਮਤ ਲੋਕਾਂ ਦੇ ਪਿਆਰੇ ਜੀ ਤੁਰ ਗਏ ਨੇ, ਉਹਨਾਂ ਵਾਸਤੇ ਵੱਖਰੇ ਤੌਰ ਤੇ ਦੋ ਲੱਖ ਸੈਂਟਰ ਗੌਰਮੈਂਟ ਵੱਲੋਂ ਪ੍ਰਤੀ ਜੀ ਨੂੰ ਜਿਹੜੀ ਸਹਾਇਤਾ ਦਿੱਤੀ ਜਾਣੀ ਹੈ।
ਹੂੰ ਜੀ।
ਜ਼ਖਮੀ ਜਿਨ੍ਹਾਂ ਦੀਆਂ ਬਿਲਡਿੰਗਾਂ ਡਿੱਗ ਪਈਆਂ, ਕਈਆਂ ਦੇ ਉੱਤੇ ਡਿੱਗ ਪਈਆਂ, ਕਈ ਕਿੱਦਾਂ ਦੀਆਂ ਸੱਟਾਂ ਇਸ ਦੌਰ ਲੱਗੀਆਂ, ਉਹਨਾਂ ਨੂੰ ਵੀ ਪੰਜਾਹ ਪੰਜਾਹ ਹਜ਼ਾਰ ਰੁਪਈਆ ਦੇਣਾ ਹੈ।
ਹੂੰ
ਅਨਾਥ ਬੱਚਿਆਂ ਲਈ ਸਪੈਸ਼ਲ ਪ੍ਰਾਈਮ ਮਿਨਿਸਟਰ ਜਿਹੜਾ ਰਿਲੀਫ ਫੰਡ ਹੈ, ਉਹਦੇ ਚੋਂ ਮਦਦ ਮਿਲਣੀ ਹੈ।
ਜੀ।
ਸੋ ਸੈਂਟਰ ਗਵਰਨਮੈਂਟ ਵੱਲੋਂ ਇੰਨੀ ਕੁ ਮਦਦ ਦਾ ਐਲਾਨ ਹੋਇਆ ਤੇ ਪੰਜਾਬ ਵੱਲੋਂ ਜਿਹੜਾ ਐਲਾਨ ਹੋਇਆ ਉਹ ਵੀਹ ਹਜ਼ਾਰ ਪ੍ਰਤੀ ਏਕੜ ਦੇ ਹਿਸਾਬ ਨਾਲ ਦੇਣ ਦਾ ਹੋਇਆ।
ਜੀ।
ਉਹ ਜਿਹੜਾ ਵੀਹ ਹਜ਼ਾਰ ਰੁਪਇਆ ਪ੍ਰਤੀ ਏਕੜ ਦੇ ਹਿਸਾਬ ਨਾਲ ਹੈ, ਉਹ ਕਿਸਾਨ ਲਈ ਤਾਂ ਕੁਝ ਵੀ ਰਾਸ਼ੀ ਨਹੀਂ ਗੀ, ਬਹੁਤ ਥੋੜੀ ਰਾਸ਼ੀ ਹੈ। ਜਿੰਨਾ ਕੁ ਫਸਲ ਦੇ ਬੀਜਣ ਤੇ ਖਰਚਾ ਆਇਆ ਸੀ ਉਹ ਓਨਾ ਕੁ ਮਸੀਂ ਪੂਰਾ ਹੁੰਦਾ ਹੈ।
ਹੂੰ
ਪਰ ਕਿਉਂਕਿ ਜਿੰਨੇ ਵੱਡੇ ਰਕਬੇ ਦਾ ਨੁਕਸਾਨ ਹੋ ਗਿਆ, ਦੋ ਲੱਖ ਏਕੜ ਦਾ ਤਾਂ ਸਿੱਧਾ ਹੀ ਨੁਕਸਾਨ ਹੋਇਆ ਪਿਆ, ਉਸ ਰਕਬੇ ਦੇ ਹਿਸਾਬ ਨਾਲ ਜੇ ਮੈਂ ਦੇਖਾਂ ਤਾਂ ਪੰਜਾਬ ਜਿਹੜਾ ਅੱਗੇ ਕਰਜ਼ਾਈ ਹੈ ਉਹਦੇ ਲਈ ਇੱਕ ਹੋਰ ਵੱਡੀ ਮੁਸੀਬਤ ਬਣ ਕੇ ਖੜ ਗਿਆ ਇਹ ਹੜ੍ਹ।
ਜੀ। ਜੀ।
ਸੋ ਇਸ ਸਾਰੀ ਸਥਿਤੀ ਵਿੱਚ ਇੱਕ ਆਪੋਜੀਸ਼ਨ ਦਾ ਲੀਡਰ ਵੱਖਰੀ ਪੋਲੀਟੀਕਲ ਪਾਰਟੀ ਦਾ ਹੋਣ ਕਰਕੇ ਵੱਖਰੇ ਦ੍ਰਿਸ਼ਟੀਕੋਣ ਤੋਂ ਇਸ ਸਾਰੇ ਦਾ ਐਨਾਲਿਸਿਸ ਕਰ ਰਿਹਾ ਹੈ।
ਹੂੰ ਜੀ ਬਿਲਕੁਲ ਸਰ, ਇਸੇ ਤਰ੍ਹਾਂ ਰਾਹੁਲ ਗਾਂਧੀ ਗਾਂਧੀ ਦੀ ਗੱਲ ਕਰਦੇ ਹਾਂ ਤਾਂ ਰਾਹੁਲ ਗਾਂਧੀ ਦੇ ਪੰਜਾਬ ਆਉਣ ਦੇ ਜਿਹੜੇ ਰਾਜਸੀ ਮਾਇਨੇ ਨੇ ਉਹ ਕੀ ਹਨ?
ਦੇਖੋ ਜੀ, ਰਾਹੁਲ ਗਾਂਧੀ ਕਦੋਂ ਆਉਂਦਾ ਹੈ, ਦੇਸ਼ ਦਾ ਪ੍ਰਧਾਨ ਮੰਤਰੀ ਕਦੋਂ ਬਣਦਾ ਹੈ, ਇਹ ਇੱਕ ਅਲੱਗ ਗੱਲ ਹੈ, ਇਹਦੀ ਕੋਈ ਭਵਿੱਖਬਾਣੀ ਅਜੇ ਕੀਤੀ ਨਹੀਂ ਜਾ ਸਕਦੀ।
ਜੀ, ਹੂੰ
ਪਰ ਇੱਕ ਸਰਵ ਪ੍ਰਵਾਨਗੀ ਜਿਹੜੀ ਹੈ ਉਹ ਰਾਹੁਲ ਗਾਂਧੀ ਨੂੰ ਮਿਲਣੀ ਸ਼ੁਰੂ ਹੋ ਗਈ ਹੈ ਤੇ ਉਹਦਾ ਜਿਹੜਾ ਹੁੰਗਾਰਾ ਹੈ ਉਹ ਪੰਜਾਬ ਚੋਂ ਵੀ ਮਿਲਿਆ ਹੈ।
ਹੂੰ ਜੀ।
ਮਾਨ ਸਰਕਾਰ ਇਸ ਰਿਲੀਫ ਦੇ ਮੁੱਦੇ ਤੇ ਬੁਰੀ ਤਰ੍ਹਾਂ ਨਾਲ ਫੇਲ ਹੁੰਦੀ ਜਾਪਦੀ ਹੈ, ਕਿਉਂਕਿ ਮਾਨ ਹੋਰੀ ਆਪ ਅਚਾਨਕ ਬਿਮਾਰ ਹੋ ਗਏ ਤੇ ਕੁਝ ਆਪੋਜੀਸ਼ਨ ਦੇ ਲੀਡਰ ਜਿਨ੍ਹਾਂ 'ਚ ਰਵਨੀਤ ਬਿੱਟੂ ਹੋਰੀ ਵੀ ਨੇ, ਉਹ ਇਹ ਆਖੀ ਜਾਂਦੇ ਨੇ ਕਿ ਪਖੰਡ ਸੀ।
ਹੂੰ ਜੀ,
ਇੱਦਾਂ ਵੀ ਕਦੀ ਹੁੰਦਾ ਕਿ ਮੁੱਖ ਮੰਤਰੀ ਹੜ੍ਹ ਦੇ ਦਿਨਾਂ 'ਚ ਘਿਰੇ ਲੋਕਾਂ 'ਚ ਜਾਣ ਦੀ ਬਜਾਏ ਫੋਰਟਿਸ ਵਰਗੇ ਹਸਪਤਾਲ ਦੇ ਮੰਜੇ ਤੇ ਲੰਮਾ ਪੈ ਜਾਏ?
ਜੀ।
ਇਹ ਮੈਂ ਉਹਨਾਂ ਦੇ ਬਿਮਾਰ ਹੋਣ ਨੂੰ ਇਤਫਾਕ ਸਮਝਦਾ ਤੇ ਨਾਲ ਮੈਂ ਸਮਝਦਾ ਕਿ ਪੰਜਾਬ ਦੀ ਇਕਨੋਮੀ ਬਿਮਾਰ ਹੈ, ਪੰਜਾਬ ਦਾ ਸਾਰਾ ਸਮਾਜਿਕ ਜਿਹੜਾ ਢਾਂਚਾ ਬਿਮਾਰ ਹੈ, ਪੰਜਾਬ ਦਾ ਸਰਕਾਰੀ ਤੰਤਰ ਬਿਮਾਰ ਹੈ।
ਹੂੰ
ਇਹ ਬਿਮਾਰ ਕੱਲਾ ਕੇਜਰੀਵਾਲ ਤੇ ਉਹਦੀ ਟੀਮ ਨੇ ਨਹੀਂ ਕੀਤਾ, ਇਹ ਬਿਮਾਰ ਤਾਂ ਪਿਛਲੇ ਲੰਮੇ ਸਮੇਂ ਤੋਂ ਹੋ ਰਿਹਾ ਸੀਗਾ, ਜਦੋਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਕੰਮ ਨਹੀਂ ਸੀ ਮਿਲ ਰਿਹਾ, ਜਦੋਂ ਲੋਕਾਂ ਦੇ ਧੀਆਂ ਪੁੱਤ ਪ੍ਰਦੇਸ਼ਾਂ ਨੂੰ ਉਡਾਰੀਆਂ ਮਾਰ ਰਹੇ ਸੀ, ਜਦੋਂ ਲੋਕਾਂ 'ਚ ਨਸ਼ੇ ਵੰਡੇ ਜਾ ਰਹੇ ਸੀ, ਜਦੋਂ ਨਸ਼ਿਆਂ ਦੇ ਨਾਲ ਵੋਟਾਂ ਲਈਆਂ ਜਾ ਰਹੀਆਂ ਸੀ।
ਜੀ। ਹੂੰ
ਸੋ ਇਹ ਇਹਨਾਂ ਸਾਰੀਆਂ ਪੋਲੀਟੀਕਲ ਪਾਰਟੀਆਂ ਨੇ ਰਲ ਕੇ ਕੀਤਾ, ਇਹ ਕਿਸੇ ਇੱਕ ਅੱਧੇ ਦਾ ਕੰਮ ਨਹੀਂ ਗਾ, ਇਹ ਸਾਰੀਆਂ ਦਾ ਕੰਮ ਹੈ।
ਜੀ।
ਕਾਂਗਰਸ ਦਾ ਵੀ ਕੰਮ ਹੈ, ਅਕਾਲੀ ਬੀਜੇਪੀ ਦਾ ਵੀ ਕੰਮ ਹੈ।
ਹੂੰ
ਸੋ ਇਹ ਕੰਮ ਦੇ ਉਸ ਵੇਲੇ ਆਮ ਆਦਮੀ ਪਾਰਟੀ ਆਉਂਦੀ ਹੈ ਜਦੋਂ ਇਹ ਕੰਮ ਆਪਣੇ ਸਿਖਰ ਤੇ ਪਹੁੰਚਿਆ ਹੈ।
ਜੀ
ਸੋ ਇਹ ਗੱਲ ਨੂੰ ਮੈਂ ਇਦਾਂ ਦੇਖਦਾ।
ਹੂੰ
ਸੋ ਪੰਜਾਬ ਇੱਕ ਐਸੇ ਸੁਭਾਅ ਦਾ ਹੈ ਕਿ ਇਹਨਾਂ ਨੇ ਤੇ ਹੜ੍ਹ ਦਾ ਜਿਹੜਾ ਕਨਸੈਪਟ ਇਹਨੂੰ ਬਦਲ ਕੇ ਰੱਖਤਾ।
ਜੀ।
ਰਵੀਸ਼ ਕੁਮਾਰ ਦਾ ਇੱਕ ਪ੍ਰੋਗਰਾਮ ਹੈ ਕਿ ਆਪਦਾ ਨੂੰ ਬਦਲ ਦਿੱਤਾ ਪੰਜਾਬ ਨੇ। ਆਪਦਾ ਆਈ ਤਾਂ ਪੰਜਾਬੀਆਂ ਨੂੰ ਡਰਾਉਣ ਸੀ, ਥੱਲੇ ਲਾਉਣ ਆਈ ਸੀ, ਪਰ ਜਿੰਨੇ ਵੱਡੇ ਪੱਧਰ ਤੇ ਪੰਜਾਬੀਆਂ ਦੀ ਮਦਦ ਕਰਨ ਦੇ ਲਈ ਦੁਨੀਆ ਭਰ ਦੇ ਵਿੱਚੋਂ ਲੋਕਾਂ ਨੇ ਹੁੰਗਾਰਾ ਦਿੱਤਾ, ਵੱਖ-ਵੱਖ ਭਾਈਚਾਰਿਆਂ ਦੇ ਲੋਕ ਆਏ ਨੇ, ਇਹ ਬਹੁਤ ਵੱਡੀ ਗੱਲ ਹੈ।
ਹੂੰ ਜੀ, ਬਿਲਕੁਲ ਬਿਲਕੁਲ ਸਰ।
ਮੈਂ ਸਮਝਦਾ ਕਿ ਅਸੀਂ ਪਾਕਿਸਤਾਨ ਦੇ ਨਾਲ ਵਧੀਆ ਸੰਬੰਧਾਂ 'ਚ ਨਹੀਂ ਗਏ। ਵੱਡੇ ਪੱਧਰ ਤੇ ਜਦੋਂ ਹੜ੍ਹ ਆਉਂਦਾ ਹੈ ਤੇ ਅਕਸਰ ਲੋਕ ਕੀ ਕਰਦੇ ਨੇ, ਆਪਣੇ ਡੰਗਰ ਵੱਛੇ ਦੇ ਰੱਸੇ ਖੋਲ੍ਹ ਦਿੰਦੇ ਨੇ, ਮੱਝਾਂ ਗਾਈਆਂ ਦੇ ਰੱਸੇ ਖੋਲ੍ਹ ਦਿੱਤੇ ਜਾਂਦੇ ਨੇ ਵੀ ਰੁੜ ਜਾਣ, ਇਹਨਾਂ ਦੀ ਜਾਨ ਬਚ ਜਾਏ, ਜਿੱਥੇ ਵੀ ਜਾਣਾ ਚਲੀਆਂ ਜਾ।
ਹੂੰ ਜੀ,
ਤੇ ਕਿਉਂਕਿ ਜਿੱਧਰ ਨੂੰ ਪਾਣੀ ਲਈ ਜਾ ਰਿਹਾ ਹੈ, ਇਹ ਡੰਗਰ ਉੱਧਰ ਨੂੰ ਜਾਣੇ ਨੇ।
ਬਿਲਕੁਲ।
ਪਾਣੀ ਸਾਰਾ ਜਿਹੜਾ ਆ ਉਹ ਪਾਕਿਸਤਾਨ 'ਚ ਜਾ ਰਿਹਾ ਹੈ, ਉੱਥੇ ਜਾ ਕੇ ਇਹ ਡੰਗਰ ਵੱਛਾ ਜਿਹੜਾ ਆ ਇਹ ਫੜਿਆ ਗਿਆ।
ਹੂੰ ਬਿਲਕੁਲ।
ਇਹਨਾਂ ਨੂੰ ਫੜ ਕੇ ਪਾਕਿਸਤਾਨ ਵਾਲੇ ਦੁਬਾਰਾ ਪੰਜਾਬ ਬੋਟ ਰਾਹੀਂ ਲੈ ਕੇ ਆ ਰਹੇ ਨੇ। ਇਹ ਕਿੱਡੀ ਵੱਡੀ ਗੱਲ।
ਹੂੰ ਬਿਲਕੁਲ ਬਿਲਕੁਲ ਸਰ।
ਇਸ ਗੱਲ ਦਾ ਮੈਂ ਕਹਿੰਦਾ ਸਾਡੇ ਕੋਲ ਜਵਾਬ ਨਹੀਂ ਕੋਈ ਕਿ ਪਾਕਿਸਤਾਨ ਦੀ ਆਰਥਿਕਤਾ ਸਾਡੇ ਤੋਂ ਬਹੁਤ ਕਮਜ਼ੋਰ ਹੈ। ਪਾਕਿਸਤਾਨ ਦੇ ਵਿੱਚ ਸੱਤ ਸੌ ਤੋਂ ਵੱਧ ਬੰਦੇ ਇਸੇ ਹੜ੍ਹ ਨਾਲ ਮਰ ਗਏ, ਪਰ ਸਾਡੇ ਡੰਗਰ ਵੱਛਾ ਮੋੜਨ ਲਈ ਉਹ ਲੋਕ ਭਾਰਤ ਤੱਕ ਆਏ, ਪਿਆ ਲੈ ਜਾਓ ਤੁਹਾਡਾ ਸੀ ਮਾਲ।
ਹੂੰ ਜੀ।
ਇਹਦੇ ਨਾਲ ਸਾਡੀ ਇੱਕ ਭਰਾਤਰੀ ਜਿਹੜੀ ਸਾਂਝ ਹੈ ਉਹ ਦਿਖਾਈ ਦਿੰਦੀ ਹੈ।
ਹੂੰ
ਮੈਂ ਦੇਖਣ ਡਿਆ ਉੱਤਰ ਪ੍ਰਦੇਸ਼ ਦੇ ਵਿੱਚੋਂ ਮੁਸਲਮਾਨ ਭਾਈਚਾਰਾ ਜਿਹੜਾ ਆ ਵੱਡੀ ਗਿਣਤੀ 'ਚ ਟਰਾਲੀਆਂ ਟਰੱਕਾਂ 'ਚ ਆ ਰਿਹਾ ਰਾਸ਼ਨ ਲੈ ਕੇ, ਸਹਾਇਤਾ ਲੈ ਕੇ।
ਬਿਲਕੁਲ।
ਮਲੇਰਕੋਟ ਦੀ ਮਸਜਿਦ ਦਾ ਜਿਹੜਾ ਮੌਲਵੀ ਹੈ ਉਹ ਕਹਿ ਰਿਹਾ ਕਿ ਸਾਨੂੰ ਦਾਨ ਦਿਓ, ਔਰ ਕੁਝ ਘੰਟਿਆਂ ਦੇ ਵਿੱਚ ਹੀ ਲੱਖਾਂ 'ਚ ਦਾਨ ਇਕੱਠਾ ਹੋਣ ਡਿਆ।
ਹੂੰ
ਯਾਰ ਇਹ ਕਿਸੇ ਕੌਮ ਦੀ ਜਿਹੜੀ ਹੈ ਉਹ ਪ੍ਰਾਪਤੀ ਹੁੰਦੀ ਹੈ, ਉਹਦੀ ਉਹਦੀ ਕਮਾਈ ਹੁੰਦੀ ਹੈ ਕਿ ਅਸੀਂ ਕਮਾਇਆ ਕੀ ਹੈ।
ਬਿਲਕੁਲ।
ਸੋ ਮੈਂ ਸਮਝਦਾ ਵੀ ਅਜਿਹੀ ਹਾਲਤ ਦੇ ਵਿੱਚ ਪੰਜਾਬ ਨੇ ਝੁਕਣਾ ਨਹੀਂ, ਪੰਜਾਬ ਨੇ ਰੁਕਣਾ ਨਹੀਂ, ਪੰਜਾਬ ਨੇ ਅੱਗੇ ਚੱਲਦੇ ਰਹਿਣਾ।
ਹੂੰ ਜੀ
ਪੰਜਾਬ ਨਾਲ ਬਹੁਤ ਅਠਾਰਵੀਂ ਸਦੀ ਸਾਰੀ ਲੁੱਟਾਂ ਖੋਹਾਂ ਤੇ ਹਮਲਾਵਰਾਂ ਦੀ ਸਦੀ ਸੀ, ਪੰਜਾਬ ਨਹੀਂ ਸੀ ਝੁਕਿਆ, ਪੰਜਾਬ ਨੇ ਕਦੀ ਈਨ ਨਹੀਂ ਮੰਨੀ।
ਜੀ
ਸੋ ਮੈਂ ਸਮਝਦਾ ਕਿ ਇਹ ਹੜ੍ਹ ਵੀ ਸਾਡੀ ਈਨ ਮਨਾਉਣ ਆਇਆ ਸੀ, ਜਿਹੜੀ ਪੰਜਾਬੀਆਂ ਨੇ ਨਹੀਂ ਮੰਨਣੀ।
ਜੀ ਬਿਲਕੁਲ ਬਿਲਕੁਲ। ਹੁਣ ਵਕਤ ਹੈ ਇੱਕ ਛੋਟੀ ਜਿਹੀ ਬ੍ਰੇਕ ਦਾ, ਮਿਲਦੇ ਹਾਂ ਬ੍ਰੇਕ ਤੋਂ ਬਾਅਦ।